ਮੁੱਲਾਂਪੁਰ ਸਟੇਡੀਅਮ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਜਦੋਂ ਇੱਕ ਗੱਡੀ ਵਾਲਾ ਸੀਐਨਜੀ ਭਰਾ ਰਿਹਾ ਸੀ ਤਾਂ ਪਿੱਛੋਂ ਦੋ ਮੋਟਰਸਾਈਕਲ ਤੇ ਵਿਅਕਤੀ ਆਉਂਦੇ ਨੇ ਅਤੇ ਗੱਡੀ ਖੋਹ ਕੇ ਚਾਕੂ ਦੀ ਨੋਕ ਤੇ ਫਰਾਰ ਹੋ ਜਾਂਦੇ ਨੇ। ਮੁੱਲਾਂਪੁਰ ਦੇ ਐਸਪੀ ਮੋਹਿਤ ਅਗਰਵਾਲ ਨੇ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਦੋਨੇ ਆਰੋਪੀਆਂ ਵਿੱਚੋਂ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਕੀ ਕਹਿਣਾ ਮੋਹਿਤ ਅਗਰਵਾਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੇਸਿਕਲੀ ਜੀ 7 ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ, 7 ਅਗਸਤ ਦੀ। ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਉਂਦੇ ਆ, ਉੱਥੇ ਪੰਪ ਹੈਗਾ, ਪੰਪ ਦੇ ਉੱਤੇ ਇਹ ਦੇ ਕੋਲੇ ਵਾਰਦਾਤ ਹੋਈ ਸੀਗੀ। ਇਹਦੇ 'ਚ ਸੱਤਿਆ ਨਾਮ ਦੇ ਜਿਹੜੇ ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ, ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ, ਤਾਂ ਉਹ ਆਲਟੋ K10 ਗੱਡੀ ਸੀਗੀ, ਉਹਦੇ 'ਚ CNG ਵਗੈਰਾ ਜਿਹੜੀ ਹੈਗੀ ਉਹਨੇ ਫਿਲ ਕਰਵਾ ਰਹੇ ਸੀਗੇ। ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਜਿਹੜੇ ਆ ਕੇ ਗੱਡੀ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਰਜਿਸਟ ਕਰਦੇ ਨੇ ਤਾਂ ਚਾਕੂਨੁਮਾ ਹਥਿਆਰ ਨਾਲ ਉੱਤੇ ਹਮਲਾ ਵੀ ਕਰਦੇ ਨੇ ਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇ ਉੱਤੇ ਵੀ ਪਤਾ ਕਰਦੇ ਨੇ ਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ, ਸੁਖਵਿੰਦਰ ਸੁੱਖਾ ਤੇ ਗੁਰਿੰਦਰ ਉਰਫ ਕਾਲਾ। ਇਹ ਦੋ ਬੰਦਿਆਂ ਦਾ ਨਾਮ ਆਉਂਦਾ ਹੈ। ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ ਇਹ FIR ਸਾਡੇ ਵੱਲੋਂ ਜਿਹੜੀ ਹੈਗੀ ਹੈ 137 ਨੰਬਰ FIR Mullanpur ਥਾਣੇ ਦੇ ਵਿੱਚ ਅੰਡਰ ਸੈਕਸ਼ਨ 309 4, 115 2, 3 5 ਜਿਹੜੀ ਹੈਗੀ ਹੈ ਇਹ BNS ਦੇ ਤਹਿਤ FIR ਦਰਜ ਕੀਤੀ ਜਾਂਦੀ ਹੈ। ਤੇ FIR ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚ ਇੱਕ ਹੈਗਾ ਗੁਰਿੰਦਰ ਉਰਫ ਕਾਲਾ, ਪੁੱਤਰ ਗੁਰਮੁਖ ਸਿੰਘ, ਵਾਸੀ ਪਿੰਡ ਮੀਆਂਪੁਰ ਚੰਗਰ। ਇਹ ਜਿਹੜਾ ਦੋਸ਼ੀ ਹੈ ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਅਸੀਂ 9 ਤਰੀਕ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਤਾਂ ਜਿਹੜੀ ਵਾਰਦਾਤ ਕਰਨ ਆਏ ਸੀਗੇ ਉਹਦੇ ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ ਉਹ ਇਹਦੇ ਤੋਂ ਸਾਨੂੰ ਮਿਲ ਜਾਂਦਾ ਤੇ ਸੈਕੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ। ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ। ਦੋਸ਼ੀ ਇੱਕ ਅਰੈਸਟ ਹੋ ਗਿਆ, ਦੂਜੇ ਦੀ ਗ੍ਰਿਫਤਾਰੀ ਬਾਕੀ ਹੈ। ਤੋ ਇਹ ਸਾਰਾ ਇਨਸੀਡੈਂਟ ਹੈ ਜੀ।
ਇਹ ਕਿਹੜੀ ਤਰੀਕ ਦੀ ਘਟਨਾ ਜੀ ਵੈਸੇ?
7 ਤਰੀਕ ਦੀ ਘਟਨਾ ਸੀਗੀ ਜੀ ਤੇ ਇਸ ਦੇ ਉੱਤੇ ਜਿਹੜਾ ਹੈਗਾ 8 ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆਉਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਹਾਂ ਤੇ 9 ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ, ਜਿਹੜਾ ਪਹਿਲਾ ਦੋਸ਼ੀ ਹੈ।
7 ਜੀ। ਇਹ ਮੋਟਰਸਾਈਕਲ ਵੀ ਚੋਰੀ ਦਾ ਸੀ ਕੋਈ, ਜਿਹੜਾ ਵਾਰਦਾਤ 'ਚ ਇਹਨਾਂ ਨੇ ਇਸਤੇਮਾਲ ਕੀਤਾ?
ਉਹ ਸਾਨੂੰ ਜਿੰਨਾ ਪਤਾ ਲੱਗਿਆ ਜੀ ਨੰਬਰ ਪਲੇਟ ਹੋਰ ਲੱਗੀ ਹੋਈ ਹੈ, ਉਹਦੀ ਆਥੈਂਟਿਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਵੀ ਮਾਮਲੇ ਦਰਜ?
ਇਹ ਮਾਨਯੋਗ ਅਦਾਲਤ 'ਚ ਪੇਸ਼ ਕਰਤਾ ਜੀ ਜਾਂ
ਹਾਂਜੀ, ਇਹਨਾਂ ਦਾ ਰਿਮਾਂਡ ਲਿੱਤਾ ਜੀ ਤੇ 2 ਦਿਨ ਦਾ ਰਿਮਾਂਡ ਲਿੱਤਾ ਸੀਗਾ।
ਕਿੰਨੇ ਦਿਨ ਦਾ?
ਬਾਕੀ ਅਸੀਂ ਹੋਰ ਵੀ ਅੱਗੇ ਜਿਹੜੀ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋਸ਼ੀ ਗ੍ਰਿਫਤਾਰ ਹੈ।
ਪਹਿਲਾਂ ਵੀ ਮਾਮਲੇ ਦਰਜ ਹੈ ਜਿਹੜੇ?
ਹਾਂਜੀ, ਇਹਨਾਂ ਦੇ ਉੱਤੇ ਜੀ ਦੋਨਾਂ ਦੇ ਉੱਤੇ ਪਹਿਲਾਂ NDPS act ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੈਗਾ, ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ ਹੈ।
ਇਹ ਬਰਾਮਦ ਕਿੱਥੋਂ ਹੋਈ ਜੀ ਕਾਰ ਦੀ ਜਿਹੜੀ ਸਨੈਚ ਕੀਤੀ ਸੀ, ਕਿੱਥੋਂ ਬਰਾਮਦ ਹੋਈ ਜੀ?
ਹਾਂਜੀ, ਜਿਹੜੀ ਸਨੈਚਡ ਕਾਰ ਹੈਗੀ ਹੈ ਜੀ, ਇਹ ਸਾਨੂੰ ਮੀਆਂਪੁਰ ਚਾਂਗਰ ਦੇ ਕੋਲ ਜਾ ਕੇ ਆਸੇ-ਪਾਸੇ ਜੰਗਲ ਦੇ ਏਰੀਆ ਦੇ ਵਿੱਚੋਂ ਬਰਾਮਦ ਹੋਈ ਹੈ। ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜ੍ਹੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ।
ਕਿੱਥੇ ਵੇਚਦੇ ਸੀਗੇ ਅੱਗੇ, ਜਿਹੜੀ ਗੱਡੀਆਂ ਸਨੈਚ ਕਰਦੇ ਸੀਗੇ, ਉਹ ਪਤਾ ਲੱਗਿਆ ਜੀ ਕੁਛ?
ਉਹ ਸਾਰਾ ਕੁਝ ਹਜੇ ਤਫਤੀਸ਼ ਦਾ ਵਿਸ਼ਾ ਜੀ, ਉਹ ਦੌਰਾਨੇ ਤਫਤੀਸ਼ ਸਾਰੀ ਗੱਲ ਕਲੀਅਰ ਕਰਾਂਗੇ।
ਜਾਲੀ ਕੋਈ ਡਾਕੂਮੈਂਟ ਕੋਈ ਬਣਾਉਣ ਦਾ ਇਹ ਵੀ ਸਿਲਸਿਲਾ ਕਿ ਜਿੱਦਾਂ ਗੱਡੀ ਸਨੈਚ ਕੀਤੀ, ਉਸ ਤੋਂ ਬਾਅਦ ਜਾਲੀ ਡਾਕੂਮੈਂਟ ਬਣਾਉਂਦੇ ਸੀ, ਕੁਝ ਇਸ ਤਰ੍ਹਾਂ ਵੀ ਸਾਹਮਣੇ ਆ ਸਕਦਾ?
ਨਹੀਂ, ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹੋ ਜਿਹੀ ਆਈ ਜੀ। ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ।